The Gyan Tv channel ਦੇ ਵਿੱਚ ਸੰਗਤ ਜੀ ਤੁਹਾਡਾ ਸਵਾਗਤ ਹੈ ਜੀ। ਸਤਾਈ, ਅਠਾਈ, ਉਨੱਤੀ ਘਰ ਦੇ ਵਿੱਚ ਸੋਚ ਕੇ ਜੋਤ ਲਗਾ ਦਿਓ ਤੇ ਜਾਪ ਇੱਕ ਘੰਟਾ ਕਰ ਲਿਓ, ਸਦਾ ਲਈ ਘਰ ਸ਼ਹੀਦੀ ਪਹਿਰੇ ਲੱਗ ਜਾਣਗੇ। ਕਈ ਪਰਿਵਾਰ ਤੇ ਕੋਈ ਮੁਸ਼ਕਲ ਜਿਹੜੀ ਹੈ ਦੁੱਖ ਰੋਗ ਨਹੀਂ ਆਵੇਗਾ। ਇਸ ਵਿਸ਼ੇ ਨੂੰ ਆਪਾਂ ਥੋੜ੍ਹਾ ਜਿਹਾ ਵਿਚਾਰਨਾ ਹੈ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਔਰ ਪਿਆਰਿਓ, ਆਪਾਂ ਸਾਰੇ ਸੇਵਾ ਸਿਮਰਨ ਜਿੰਨਾ ਕੁ ਹੈ ਉਹ ਆਪਾਂ ਕਰਦੇ ਜਾ ਰਹੇ ਹਾਂ। ਸਾਧ ਸੰਗਤ, ਇੱਕ ਬੇਨਤੀ ਕਰਾਂ, ਸਤਿਗੁਰ ਕਹਿੰਦੇ ਨੇ ਕਿ ਇੱਕ ਚੀਜ਼ ਯਾਦ ਰੱਖੀ, ਅਸ ਹਸਤੀ ਰਥ ਅਸਵਾਰੀ, ਝੂਠਾ ਡੰਫ ਝੂਠ ਪਾਸਾਰੀ। ਘੋੜੇ ਹਾਥੀ ਰਥਾਂ ਦੀ ਸਵਾਰੀ ਕਰਨੀ, ਇਹ ਸਭ ਝੂਠਾ ਵਿਖਾਵਾ ਹੈ, ਅਡੰਬਰ ਰਚਾਉਣ ਵਾਲਾ, ਇਹ ਬਿਨਸਨਹਾਰ ਹੈ, ਇਹ ਨਾਲ ਨਿਭਣ ਵਾਲਾ ਨਹੀਂ। ਜਿਨ ਦੀਏ ਤਿਸ ਬੁਝੈ ਨਾ ਵੇਗਾਨਾ, ਮੂਰਖ ਮਨੁੱਖ ਉਸ ਪ੍ਰਭੂ ਨੂੰ ਨਹੀਂ ਪਛਾਣਦਾ ਜਿਸਨੇ ਇਹ ਸਾਰੇ ਪਦਾਰਥ ਦਿੱਤੇ ਨੇ। ਸਤਿਗੁਰੂ ਨੇ ਨਾਮ ਵਿਸਾਰ ਨਾਨਕ ਪਛਤਾਨਾ, ਨਾਮ ਨੂੰ ਭੁਲਾ ਕੇ ਨਾਨਕ ਦੇ ਨਾਮ ਨੂੰ ਸੰਬੋਧਨ ਕਰਕੇ ਆਖਦੇ ਨੇ, ਕਹਿੰਦੇ ਆਖਰ ਫਿਰ ਮਨੁੱਖ ਪਛਤਾਉਂਦਾ ਹੈ। ਬੇਨਤੀ ਕਰਾਂ ਸਾਧ ਸੰਗਤ, ਸਤਾਈ, ਅਠਾਈ ਤੇ ਉਨੱਤੀ ਇਹ ਤਿੰਨ ਕੁ ਦਿਨ ਹੋ ਸਕੇ ਤਾਂ ਇਹਨਾਂ ਦਿਨਾਂ ਤੋਂ ਪਹਿਲਾਂ ਵੀ ਜਿਹੜੇ ਸ਼ਹੀਦੀ ਦਿਹਾੜੇ ਆ, ਸ਼ਹੀਦੀ ਪੰਦਰਵਾੜਾ ਚੱਲ ਰਿਹਾ ਨਾ, ਆਪਣੇ ਘਰ ਦੇ ਵਿੱਚ ਘੱਟੋ ਘੱਟ ਇੱਕ ਘੰਟਾ ਜਾਪ ਕਰੋ। ਇੱਕ ਦੂਜੇ ਦੀ ਵੇਟ ਨਾ ਕਰੋ ਵੀ ਉਹ ਬੈਠੇਗਾ ਤਾਂ ਮੈਂ ਕਰਾਂਗਾ। ਜਿਹੜਾ ਮਰਜ਼ੀ ਟਾਈਮ ਰੱਖ ਲਓ, ਸ਼ਾਮ ਦਾ ਰੱਖ ਲਓ, ਸੁਬਾਹ ਦਾ ਰੱਖ ਲਓ, ਦੁਪਹਿਰ ਦਾ ਰੱਖ ਲਓ, ਗੁਰੂ ਲਈ ਸਮਾਂ ਕੱਢੀਏ, ਜਾਪ ਕਰੋ। ਕੀ ਕਰਨਾ ਹੈ? ਸਤਿਨਾਮ ਵਾਹਿਗੁਰੂ ਕਰ ਲਓ। ਜੇ ਨਹੀਂ ਸਤਿਨਾਮ ਵਾਹਿਗੁਰੂ, ਗੋਬਿੰਦ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਗੋਬਿੰਦ ਗੋਬਿੰਦ ਹੀ ਕਰ ਲਓ। ਰਾਮ ਰਾਮ ਜੋ ਵੀ ਅਸੀਂ ਕਰ ਸਕਦੇ ਹਾਂ ਉਹ ਕਰੀਏ। ਸਾਧ ਸੰਗਤ, ਜਾਪ ਇੱਕ ਘੰਟਾ ਕਰੀਏ, ਚਾਹੇ ਕਿਸੇ ਗੁਰਬਾਣੀ ਦਾ ਜਾਪ ਕਰ ਲਈਏ, ਸੁਖਮਨੀ ਸਾਹਿਬ ਦਾ ਪਾਠ ਕਰ ਲਈਏ, ਸਤਿਗੁਰੂ ਦੀ ਕਿਰਪਾ ਰਹਿਮਤ ਦੇ ਹੱਕਦਾਰ ਬਣੀਏ। ਕਹਿਣ ਤੋਂ ਭਾਵ ਸਾਡੇ ਘਰ ਦੇ ਵਿੱਚ ਸ਼ਹੀਦੀ ਪਹਿਰੇ ਤਾਂ ਲੱਗਣਗੇ ਜਦੋਂ ਅਸੀਂ ਗੁਰੂ ਦੀ ਗੱਲ ਨੂੰ ਮੰਨ ਕੇ ਚੱਲਾਂਗੇ। ਕਈ ਪਰਿਵਾਰ ਜਿਹੜੇ ਨੇ ਕਹਿੰਦੇ ਵੀ ਸਾਡੇ ਤੋਂ ਮੁਸ਼ਕਲਾਂ ਖਤਮ ਹੋ ਗਈਆਂ, ਰੋਗ ਨਹੀਂ ਆਇਆ ਕਦੇ, ਬੜੀ ਗੁਰੂ ਦੀ ਕਿਰਪਾ ਹੈ। ਸਾਧ ਸੰਗਤ, ਉਹਨਾਂ ਨੇ ਘਰ ਦੇ ਵਿੱਚ ਸਦਾ ਵਾਸਤੇ ਜਾਪ ਅਪਣਾ ਲਿਆ, ਸਦਾ ਵਾਸਤੇ। ਸਤਿਗੁਰ ਕਹਿੰਦੇ ਹਰ ਕੀ ਭਗਤ ਕਰਹੁ ਮਨ ਮੀਤ, ਹੇ ਮਿੱਤਰ ਮਨ, ਪ੍ਰਭੂ ਦੀ ਭਗਤੀ ਕਰ। ਸਤਿਗੁਰ ਕਹਿੰਦੇ ਨਿਰਮਲ ਹੋਏ ਤੁਮਾਰੋ ਚੀਤ, ਇਸ ਤਰ੍ਹਾਂ ਤੇਰੀ ਸੁਰਤ ਪਵਿੱਤਰ ਹੋ ਜਾਏਗੀ ਭਲਿਆ। ਤੇ ਸੁਰਤ ਪਵਿੱਤਰ ਤਦ ਹੋਣੀ ਹੈ ਜਦ ਤੂੰ ਗੁਰੂ ਦੀ ਗੱਲ ਨੂੰ ਫੋਲੋ ਕਰੇਗਾ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਨਿਵੇਂਗਾ ਤੇ ਸਤਿਗੁਰੂ ਫੇਰ ਤੇਰੇ ਤੇ ਕਿਰਪਾ ਕਰਨਗੇ। ਪਿਆਰਿਆ, ਪਾਤਸ਼ਾਹ ਜੀ ਨੇ ਅਗਲੇ ਬੰਦਾਂ ਦੇ ਵਿੱਚ ਗੱਲ ਸਾਫ਼ ਹੀ ਕਰ ਦਿੱਤੀ। ਸਤਿਗੁਰ ਕਹਿੰਦੇ ਨੇ ਮਨ ਤਨ ਅੰਤਰ ਏਕ ਪ੍ਰਭ ਰਾਤਾ, ਗੁਰ ਪ੍ਰਸਾਦ ਨਾਨਕ ਇੱਕ ਜਾਤਾ। ਜਿਸ ਮਨੁੱਖ ਦੇ ਮਨ ਤੇ ਸਰੀਰ ਵਿੱਚ ਇੱਕ ਪ੍ਰਭੂ ਹੀ ਪਰੋਇਆ ਗਿਆ, ਮਨ ਜਿਹੜਾ ਹੈ ਗੁਰੂ ਦੇ ਨਾਲ ਇੱਕਮਿਕ ਹੋ ਗਿਆ। ਸਤਿਗੁਰ ਕਹਿੰਦੇ ਨੇ ਨਾਨਕ ਦੇ ਨਾਮ ਨੂੰ ਸੰਬੋਧਨ ਕਰਕੇ ਕਹਿੰਦੇ ਉਸਨੇ ਗੁਰੂ ਦੀ ਕਿਰਪਾ ਨਾਲ ਉਸ ਨੂੰ ਇੱਕ ਪ੍ਰਭੂ ਨੂੰ ਉਹਨੇ ਪਛਾਣ ਲਿਆ ਤੇ ਪ੍ਰਭੂ ਨੇ ਉਹਨੂੰ ਪਛਾਣ ਲਿਆ। ਕਹਿੰਦੇ ਹੁਣ ਦੋਨਾਂ ਵਿੱਚ ਕੋਈ ਭੇਦ ਨਹੀਂ ਰਿਹਾ। ਸਤਿਗੁਰੂ ਨੇ ਐਸੀ ਕਿਰਪਾ ਕਰ ਦਿੱਤੀ। ਹੁਣ ਜਿਹੜਾ ਕੋਈ ਗੁਰੂ ਦੇ ਨੇੜੇ ਹੋ ਗਿਆ, ਉਹਦੇ ਨੇੜੇ ਕੋਈ ਦੁੱਖ ਕਿਵੇਂ ਆ ਸਕਦਾ ਹੈ? ਮੁਸ਼ਕਲਾਂ ਕਿਵੇਂ ਉਹਨੂੰ ਘੇਰ ਸਕਦੀਆਂ ਨੇ? ਜਿਹੜਾ ਗੁਰੂ ਦੇ ਨੇੜੇ ਹੋ ਗਿਆ ਤੇ ਪਿਆਰਿਓ, ਉਹਦੇ ਤੋਂ ਸਾਰੀਆਂ ਜਿਹੜੀਆਂ ਬੈਡਨੈਸ ਸੀ ਸਭ ਦੂਰ ਹੋ ਗਈਆਂ, ਸਾਰੀਆਂ ਗਲਤ ਚੀਜ਼ਾਂ ਦੂਰ ਹੋ ਗਈਆਂ ਤੇ ਚੰਗੀਆਂ ਗੁੱਡ ਚੀਜ਼ਾਂ ਜਿਹੜੀਆਂ ਸੀ ਉਹਦੇ ਨੇੜੇ ਲੱਗ ਗਈਆਂ ਤੇ ਗੁਰੂ ਨੇ ਉਹਨੂੰ ਬਖਸ਼ਿਸ਼ ਰੂਪ ਦੇ ਵਿੱਚ ਹਰ ਇੱਕ ਚੀਜ਼ ਦੇ ਦਿੱਤੀ। ਯਾਦ ਰੱਖਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।